ਸੱਤ ਦਰਖਾਸਤਾਂ ਮੇਰੇ ਘਰ ਵਾਲੀ ਖਿਲਾਫ ਦਿੱਤੀਆਂ। ਦੱਸੋ ਪਿੰਡ ਦੱਸਿਆ ਸੀ ਕੀ ਗੁਨਾਹ?
ਨਹੀਂ ਗਾ ਮੈਂਬਰ ਦਾ ਸਰਪੰਚਰੀ ਦਾ ਥਾਂ ਤੇ ਸਾਈਨ ਕਰਨਾ, ਤੂੰ ਗਲਤ ਮੈਨੂੰ ਦੱਸ ਕੀ ਆ? ਥੱਲੇ ਆ ਤੂੰ ਮਾਂ ਦਾ ਤਾਂ ਤੂੰ ਤਾਂ।
ਔਰ ਰਿਕਾਰਡਿੰਗਾਂ ਪਈਆਂ ਸਾਰੇ। ਉਹਨਾਂ ਪੀਏ ਨੂੰ ਸਰਬਜੀਤ ਨੂੰ ਫੋਨ ਕੀਤਾ ਕਿ ਸਾਡੇ ਪਿੰਡ ਫੰਡ ਕਦੋਂ ਦਿੱਤਾ। ਬੀਡੀਓ ਸਾਹਿਬ ਨੂੰ ਪੁੱਛ ਲਓ, ਐਸਡੀਐਮ ਨੂੰ ਪੁੱਛ ਲਓ, ਤਹਿਸੀਲਦਾਰ ਨੂੰ ਪੁੱਛ ਲਓ, ਥਾਣੇ 'ਚ ਪੁੱਛ ਲਓ, ਐਸਡੀਐਮ ਬਿਜਲੀ ਨੂੰ ਪੁੱਛ ਲਓ। ਜਿੱਥੇ ਅਸੀਂ ਕੰਮ ਕਰਦੇ ਆ ਜਾਂ ਜਾਂਦੇ ਆ, ਉੱਥੇ ਸੱਤ ਦਰਖਾਸਤਾਂ ਨੇ ਮੇਰੇ ਖਿਲਾਫ ਦਿੱਤੀਆਂ, ਸੱਤ ਦਰਖਾਸਤਾਂ ਮੇਰੇ ਘਰ ਵਾਲੀ ਖਿਲਾਫ ਦਿੱਤੀਆਂ। ਦੱਸੋ ਪਿੰਡ ਦੱਸਿਆ ਸੀ ਕੀ ਗੁਨਾਹ ਕੀਤਾ ਬਾਈ?
ਜਦੋਂ ਤੁਸੀਂ ਜਸ਼ਨ ਕਹਿੰਦੇ ਹੋ, ਜਸ਼ਨ ਨੂੰ ਮਰਾ ਦਾਂਗੇ ਉਦੋਂ ਉਹ ਗੱਲਾਂ ਕਿੱਧਰ ਜਾਂਦੀਆਂ?
ਦੱਸੋ ਅਸੀਂ ਕੀ ਗੁਨਾਹ ਕੀਤਾ?
ਜਦੋਂ ਕਹਿੰਦੇ ਜਸ਼ਨ ਨੂੰ ਮਰਾਵਾਂਗੇ ਉਦੋਂ
ਦੱਸੋ ਅਸੀਂ ਕੀ ਗੁਨਾਹ? ਅੱਜ ਤੱਕ ਮੈਂ ਇਹਦੇ ਤੇ ਕੋਈ ਦਰਖਾਸਤ ਨਹੀਂ ਦਿੱਤੀ। ਕੱਲ ਗ੍ਰਾਮ ਸਭਾ ਸੀ, ਗ੍ਰਾਮ ਸਭਾ ਜਾ ਕੇ ਮੇਰੇ ਘਰ ਵਾਲੀ ਦੇ ਖਿਲਾਫ ਬੋਲਿਆ, ਉਲਟ ਉਹਦੇ ਚਰਿੱਤਰ ਤੇ ਗੱਲਾਂ ਇਹਨੇ ਕੀਤੀਆਂ ਤਾਂ ਮੈਂ ਇਹਦੇ ਮਾਰੀਆਂ ਤੋਂ ਮੈਂ ਵੀ ਕਹਿੰਦਾ ਮਾਰੀ ਹੈ।
ਸਰਪੰਚ
ਇਹਦਾ ਤੇਰਾ ਇਹਦੇ ਮਾਰਨ ਦਾ
ਕੋਈ ਸਬੂਤ ਹੈਗਾ? ਤੇਰੇ ਘਰ ਵਾਲੇ ਖਿਲਾਫ ਹੋਇਆ ਤਾਂ ਸਬੂਤ ਹੈਗਾ ਕੋਈ?
ਹੈਗਾ, ਹੈਗਾ ਮੇਰੇ ਕੋਲੇ।
ਦਿਖਾ ਸਬੂਤ ਦਿਖਾ।
ਤੈਨੂੰ ਦਿਖਾਉਣ ਦੀ ਲੋੜ ਨਹੀਂ ਕੁੜੀਏ, ਤੂੰ ਪਰੇ ਹੋ ਜਾ ਇਸ ਗੱਲ ਤੋਂ।
ਭਰਾ ਮੇਰਾ, ਉਹ ਭਰਾ ਮੇਰਾ
ਭਰਾ ਤਾਂ ਮੈਂ ਵੀ ਕਿਸੇ ਦਾ ਭਰਾ ਹੈਗਾ, ਮੇਰੀਆਂ ਵੀ ਭੈਣਾਂ ਹੈਗੀਆਂ, ਸਾਡੇ ਵੀ ਭੈਣ ਭਰਾ ਹੈਗੇ ਆ।
ਹੋਵੇਗਾ ਤੂੰ, ਪਰ ਜਦ ਮੈਂ ਤੈਨੂੰ ਦਿਖਾਉਣੇ, ਮੇਰਾ ਭਰਾ ਭਰਾ ਕਰਕੇ ਮੈਂ ਖੜੂੰਗੀ, ਠੀਕ ਹੈ ਨਾ?
ਤੂੰ ਤਾਂ ਨਾ ਇਹਨਾਂ ਦੇ ਇਹਨਾਂ ਦੇ ਸਾਰੇ ਘਰ ਪੰਦਰਾਂ ਘਰ ਆ, ਪੰਦਰਾਂ ਘਰ ਇਕੱਠੇ ਹੋ ਕੇ ਮੈਂ ਕਿਹਾ ਬਾਈ ਮੇਰੇ ਹੱਥ ਬੱਧੇ, ਮੇਰੀ ਕੰਮ 'ਚ ਕਿਸੇ ਦਖਲ ਨਾ ਦੇਵੇ, ਮੇਰੇ ਨਾਲ ਉਹਦਾ ਕੋਈ ਵੈਰ ਵਿਰੋਧ ਨਹੀਂ। ਪੰਦਰਾਂ ਘਰ ਸੁੱਟ ਇਹਨਾਂ ਦੇ ਘਰੇ ਗਏ ਤੇ ਜਾਣ ਤੋਂ ਬਾਅਦ ਜਸ਼ਨ ਦੀ ਮੰਮੀ ਨੇ ਖਿਲਾਫ ਬਾਹਰ 'ਚ ਖੜ ਕੇ ਸਰਪੰਚ ਨਹੀਂ ਦੇ ਤੇ ਮੈਨੂੰ ਗਾਲਾਂ ਕੱਢੀਆਂ, ਜਿਹੜੀ ਜਿਹੜੀ ਵੀਡੀਓ ਬਣ ਕੇ ਸਾਡੇ ਕੋਲੇ।
ਹੁਣ ਤਾਂ ਬਹੁਤ ਕੁਛ ਕਿਹਾ ਹੋਊਗਾ ਜਸ਼ਨ ਦੀ ਮੰਮੀ ਨੇ।
ਸਰਪੰਚ ਸਾਹਿਬ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਤਾਂ ਤੁਸੀਂ ਕਿਉਂ ਚੜੇ ਉੱਤੇ ਸਪਰੇਅ ਲੈ ਕੇ? ਇਹਦਾ ਕੰਮ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ।
ਸਾਨੂੰ ਪਰੇਸ਼ਾਨ, ਸਾਨੂੰ ਜਾਣ ਨਹੀਂ ਦਿੰਦੇ ਜਸਨੇ ਕਾ ਪਰਿਵਾਰ। ਇੱਕ ਮੱਖਣ ਜੱਸੜ ਦਾ ਮੁੰਡਾ ਗੁਰਪ੍ਰੀਤ, ਇੱਕ ਬਲਕਰਨ ਦਾ ਮੁੰਡਾ ਗੁਰਮਾਨ, ਕੁਲਦੀਪ ਦਾ ਮੁੰਡਾ ਹਰਮਨ, ਬਲਕਰਨ ਜੋ ਬਲਾਕ ਪ੍ਰਧਾਨ ਹੈ, ਇਹ ਸਾਨੂੰ ਕੰਮ ਨਹੀਂ ਕਰਨ ਦੇਣਾ ਤੇ ਜਾਣ ਨਹੀਂ
ਹੂੰ ਹੂੰ
ਇੱਕ ਗੱਲ ਇੱਕ ਗੱਲ ਇੱਕ ਸਵਾਲ ਹੈ ਜਿਹਦੇ
ਦਿੰਦੇ। ਇੱਕ ਬੂਟਾ ਸਿੰਘ ਹੈ ਜੋ ਕ੍ਰਿਸ਼ਨ ਸਿੰਘ ਦਾ ਮੁੰਡਾ ਹੈ, ਉਹ ਚੌਵੀ ਘੰਟੇ ਉਹਨਾਂ ਦੇ ਘਰੇ ਸੱਟਾ ਲੱਗਦਾ ਹੈ, ਉਹ ਉਹਦੇ ਗੁਰਮੀਤਾਂ ਰੋਕਦਾ ਹੈ। ਇੱਕ ਆਹ ਇੱਥੇ ਹੈਗਾ ਆਪਣਾ ਮਾਇਨਾ ਦਾ ਮੁੰਡਾ, ਉਹਨਾਂ ਦੇ ਪਰਿਵਾਰ ਚਿੱਟਾ ਵੇਚਦਾ ਤੇ ਸਾਰੇ ਪਿੰਡ ਨੂੰ ਪਤਾ ਹੈ। ਉਹ ਵੀ ਇ- ਇਸ ਕਰਕੇ ਵੀ ਮੇਰੇ ਵਿਰੁੱਧ ਚੱਲਦੇ ਆ ਵੀ ਇਹ ਇਹਨਾਂ ਕੰਮਾਂ ਨੂੰ ਰੋਕਦਾ ਹੈ, ਕਿਉਂ ਰੋਕਦਾ ਹੈ?
ਅੱਛਾ, ਇੱਕ ਗੱਲ ਦੱਸਿਓ, ਕੱਲ ਇਹ ਕਹਿੰਦੇ ਵੀ ਗ੍ਰਾਮ ਸਭਾ ਜੋ ਬੁਲਾਈ ਸੀ ਉਹਦੇ ਵਿੱਚ ਤੁਹਾਡੇ ਪਤਨੀ ਜੋ ਸਰਪੰਚ ਨੇ, ਤੁਸੀਂ ਸਰਪੰਚ ਨਹੀਂ, ਉਹ ਹੈ ਨਹੀਂ ਸੀ, ਤੁਸੀਂ ਕਿਵੇਂ ਬੁਲਾ ਸਕਦੇ ਹੋ? ਸਵਾਲ ਤਾਂ ਇਹ ਹੈ।
ਮੈਂਬਰਾਂ ਨੇ ਗ੍ਰਾਮ ਸਭਾ ਪੰਚਾਇਤ ਸਰਕਾਰ ਵੱਲੋਂ ਬੁਲਾਈ ਗਈ ਸੀ, ਨਾ ਕਿ ਕਿਸੇ ਪੰਚਾਇਤ ਜਾਂ ਗ੍ਰਾਮ ਸਰਕਾਰ ਦਾ ਸ਼ਡਿਊਲ ਸੀਗਾ ਗ੍ਰਾਮ ਸਭਾ ਬਣਾ ਕੇ ਜੋ ਵੀ ਮਤੇ ਕੰਮ ਕਰਨੇ ਸਾਰੇ ਮਤੇ ਪਾਏ ਜਾਣ।
ਹੂੰ
ਉਹਦੇ 'ਚ ਮੈਂ ਵੀ ਇੱਕ ਪਿੰਡ ਦਾ ਨਾਗਰਿਕ ਹੋਣ ਤੇ ਗਿਆ ਸੀ। ਸਰਪੰਚ ਇੱਥੇ ਹੈ ਨਹੀਂ ਸੀ, ਉਹਨਾਂ ਦੀ ਮੰਮੀ ਬਿਮਾਰ ਸੀ। ਇਹ ਐਕਟ 'ਚ ਹੈਗਾ, ਜੇ ਸਰਪੰਚ ਮੌਜੂਦ ਨਹੀਂ ਤਾਂ ਮੈਂਬਰ ਨੌ ਮੈਂਬਰ ਸੀਗੇ, ਕਿਸੇ ਇੱਕ ਮੈਂਬਰ ਦੀ ਮੌਜੂਦਗੀ 'ਚ ਮਤੇ ਪਾਏ ਜਾ ਸਕਦੇ ਆ। ਨਛੱਤਰ ਸਿੰਘ ਦੇ ਮੈਂਬਰ ਦੀ ਮੌਜੂਦਗੀ।
ਇਹ ਇਹ ਐਕਟ ਐਕਟ ਇਸ ਗੱਲ ਨੂੰ ਪ੍ਰਵਾਨਗੀ ਦਿੰਦਾ ਜੀ।
ਆ ਮੈਂ ਤੁਹਾਨੂੰ ਕਾਪੀ ਦਿੰਦਾ ਕਰਕੇ। ਮੈਂ
ਸਰਪੰਚ ਸਾਹਿਬ, ਇਹ ਕੀ ਲੱਗਦਾ ਕੋਠੇ ਤੇ ਚੜ ਕੇ ਹੱਲ ਹੋ ਜੂ ਇਹਦਾ?
ਇਹ ਹੱਲ ਮਰਾ ਮਰੋ, ਜਿੰਨਾ ਚਿਰ ਸਾਡੇ ਪਿੰਡ ਮਰਾ ਮਰਾਈ ਨਹੀਂ ਹੁੰਦੀ ਓਨਾ ਚਿਰ ਹੱਲ ਨਹੀਂ ਹੁੰਦਾ।
ਹੂੰ
ਇਹ ਜਿਹੜੇ ਪੰਜ ਸੱਤ ਬੰਦੇ ਹਰ ਇੱਕ ਪਿੰਡ 'ਚ ਹੁੰਦੇ ਆ, ਇਹ ਸਾਡੇ ਪਿੰਡ 'ਚ ਵੀ ਅੱਗ ਲਾਊ ਹੈਗੇ ਆ। ਅਸੀਂ ਦੋਨੇ ਪੰਚਾਇਤਾਂ ਇਕੱਠੀਆਂ ਕੰਮ ਕਰਦੇ ਆ, ਵਿਕਾਸ ਕਰਦੇ ਆ।
ਇਹ ਇਹ ਜਿਹੜੇ ਹਾਰੇ ਹੋਏ ਬੰਦੇ ਆ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇਗੇ।
ਨਹੀਂ, ਅਕਾਲੀ ਕਾਂਗਰਸੀਆਂ ਦੇ ਦੋਸ਼ ਲੱਗਦੇ ਸੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਹੋ, ਜਸ਼ਨ ਵੀ ਵਰਕਰ ਰਿਹਾ ਆਮ ਆਦਮੀ ਪਾਰਟੀ ਦਾ, ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਸਰਪੰਚ ਹੀ ਲੜੀ ਜਾਂਦੇ ਹੋ।
ਆਮ ਆਦਮੀ ਪਾਰਟੀ ਵਾਲੇ ਤੰਗ ਕਰਦੇ ਆ, ਬਲਾਕ ਪ੍ਰਧਾਨ ਦੀ ਸ਼ਹਿ ਸਾਰਿਆਂ ਦੀ, ਸਾਰੇ ਉਹਦੇ ਨਾਲ ਰਹਿੰਦੇ ਜਿਹੜੇ ਕਰਦੇ ਆ ਬਲਕਰਨ ਸਿੰਘ ਦੀ।
ਹਾਂ। ਨਹੀਂ, ਇਹਦੀ ਗੱਲ ਤੁਸੀਂ ਐਮਐਲਏ ਮੋਲਕ ਸਿੰਘ ਨਾਲ ਕਿਉਂ ਨਹੀਂ ਗੱਲ ਕਰੀ ਵੀ ਮੈਨੂੰ ਬਲਾਕ ਪ੍ਰਧਾਨ ਤੰਗ ਕਰਦਾ?
ਕੀਤੀ ਆ, ਕੀਤੀ ਆ, ਬਹੁਤ ਕੀਤੀ ਆ ਉਹਨੂੰ।
ਕੀ ਕਹਿੰਦਾ ਐਮਐਲਏ ਸਾਹਿਬ, ਕੀ ਕਹਿੰਦਾ ਮੋਲਕ ਸਿੰਘ?
ਉਹ ਕਹਿ ਦਿੰਦੇ ਸਮਝਾ ਦੇਂਗੇ, ਕੋਈ ਗੱਲ ਨਹੀਂ। ਕੋਈ ਨਹੀਂ ਸਮਝਦਾ।
ਆ ਹੁਣ ਸਮਝ ਆ ਇਸ ਤਰ੍ਹਾਂ ਸਮ-
ਨਹੀਂ, ਤੁਹਾਨੂੰ ਸਰਪੰਚ ਤਾਂ ਐਮਐਲਏ ਸਾਹਿਬ ਨੇ ਬਣਾਇਆ, ਤੁਸੀਂ ਐ- ਕਿ ਆਪ ਤੋਂ ਨਹੀਂ ਬਣਿਆ।
ਐਮਐਲਏ ਸਾਹਿਬ ਆਪਣੇ ਕੋਈ ਦੋਸ਼ ਨਹੀਂ, ਐਮਐਲਏ ਸਾਹਿਬ ਦਾ ਕੋਈ ਲੜਾਈ ਨਹੀਂ ਐਮਐਲਏ ਇਹ ਪਿੰਡ ਲੈਵਲ ਤੇ ਤੰਗ ਕਰਦੇ ਆ।
ਹਾਂ, ਫਿਰ ਤੁਸੀਂ ਉਹਨਾਂ ਨੂੰ ਕਹਿਣਾ ਸੀ ਵੀ ਮੈਨੂੰ ਤੰਗ ਕਰਦੇ ਆ।
ਹੂੰ
ਨਹੀਂ, ਉਹਨਾਂ ਨੂੰ ਕਹਿਣਾ ਸੀ ਪਾਰਟੀ ਵਰਕਰ ਹੀ ਤੰਗ ਕਰਦੇ ਆ ਮੈਨੂੰ।
ਆਖਿਆ ਵਾ, ਸਾਰੀ ਗੱਲ ਆਖੀ ਵੀ ਹੈ।
ਇਹਦਾ ਮਤਲਬ ਸੁਣ ਨਹੀਂ ਰਿਹਾ ਐਮਐਲਏ ਗੱਲ ਤੁਹਾਡੀ।
ਇਹਨੇ ਮੈਂਬਰ ਨੂੰ ਫੋਨ ਕੀਤਾ, ਉਹਦੇ ਕੋਲ ਰਿਕਾਰਡਿੰਗ ਹੈ ਮਨਜੀਤ ਸਿੰਘ ਨੂੰ।
ਹੂੰ
ਆਂਦਾ ਮੈਂ ਪਿੰਡ ਦੇ ਸਾਰੇ ਸਰਾਵਾਂ ਦੇ ਕੰਮ ਰਕਾਤੇ ਐ।
ਹੂੰ
ਆਂਦਾ ਮੈਂ ਪੰਜ ਸਾਲ ਪਿੰਡ ਸਰਾਵਾਂ ਦੇ ਵਿਕਾਸ ਨਹੀਂ ਹੋਣ ਦੇਣਾ, ਕੰਮ ਨਹੀਂ ਹੋਣ ਦੇਣਾਗਾ।
ਹੂੰ
ਇਹ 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 ਬੰਦਾ ਨਹੀਂ ਹੁੰਦਾ ਇਹਦੇ ਵਾਲ ਫਲ ਦੱਸਣ ਨੂੰ। ਮੈਂ ਇਹ ਇਹ ਵੀ ਕਹਿਣਾ, ਇਹਨੂੰ ਚੱਕ ਦੇਣ ਵਾਲੇ ਬਲਾਕ ਪ੍ਰਧਾਨ ਤੇ ਜਿਹੜਾ ਪੰਜ ਸੱਤ ਹੈ ਇਹ ਹੈ।
ਹੂੰ ਤੁਸੀਂ ਆਪਦੀ ਆਪਦੀ ਪਾਰਟੀ ਤੋਂ ਦੁਖੀ ਆ, ਤੁਹਾਡੇ ਤੁਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਆ, ਤੁਹਾਡੀ ਆਮ ਆਦਮੀ ਪਾਰਟੀ ਗੱਲ ਹੀ ਨਹੀਂ ਸੁਣ ਰਹੀ।
ਇਹਨਾਂ ਬੰਦਿਆਂ ਤੋਂ ਦੁਖੀ ਆ ਮੈਂ। ਮੈਂ ਕਿਸੇ ਪਾਰਟੀ ਤੋਂ ਦੁਖੀ ਨਹੀਂ, ਨਾ ਅਕਾਲੀਆਂ ਤੋਂ, ਨਾ ਕਾਂਗਰਸੀਆਂ ਤੋਂ, ਨਾ ਮੈਂ ਸਾਰਿਆਂ ਨਾਲ ਮਿਲ ਜੁਲ ਕੇ ਪਿੰਡ ਦਾ ਵਿਕਾਸ ਕਰਦਾ। ਅੱਗੇ ਢਾਈ ਸਾਲ ਕੀਤਾ ਸੀਗਾ, ਢਾਈਆਂ ਸਾਲਾਂ ਤੋਂ ਬਾਅਦ ਮੈਨੂੰ ਫੇਰ ਸਰਪੰਚ ਬਣਾਇਆ ਦੋ ਤਿਹਾਈ ਵੋਟਾਂ ਪਾ ਕੇ।
ਹੂੰ
ਮੇਰਾ ਸਾਰਾ ਪਿੰਡ ਸਤਿਕਾਰਯੋਗ ਹੈ, ਕੋਈ ਅਕਾਲੀ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਕੁਛ ਨਹੀਂ ਮੇਰਾ।
ਹੂੰ
ਮੈਨੂੰ ਆਪਣੀ ਪਾਰਟੀ ਵਾਲੇ ਜਿਹੜੇ ਪੰਜ ਸੱਤ ਬੰਦੇ ਆ, ਇਹ ਪਾਰਟੀ ਵੀ ਇਹਨਾਂ ਦੇ ਕੋਈ ਨਹੀਂ, ਉਹ ਦੁਖੀ ਕਰਦੇ।
ਹੂੰ ਹੂੰ ਜੀ ਜੀ।
ਕਿ ਸਰਪੰਚ ਕਹਿ ਰਿਹਾ ਸੀਗਾ ਕਿ ਜਸ਼ਨ ਚਿੱਟਾ ਵੇਚਦਾ। ਸਰਪੰਚ ਨੂੰ ਪੁੱਛੋ, ਕੋਈ ਸਬੂਤ ਦੇਵੇ ਤੇ ਜਾਂ ਕੋਈ ਪਿੰਡ ਦੇ ਇੱਕ ਵੀ ਬੰਦਾ ਕਹਿ ਦੇ ਕਿ ਜਸ਼ਨ ਨੇ ਚਿੱਟਾ ਵੇਚਿਆ। ਇੰਨੇ ਬੰਦੇ ਆ, ਕੋਈ ਇੱਕ ਵੀ ਕਹਿ ਦੇ ਵੀ ਜਸ਼ਨ ਚਿੱਟਾ ਵੇਚਦਾ ਸੀ ਤੇ ਜਾਂ ਤਾਂ ਸਰਪੰਚ ਸਬੂਤ ਕਰਕੇ ਦਿਖਾਵੇ। ਜਦੋਂ ਕੋਈ ਕਿਸੇ ਦੇ ਪੁੱਠਾ ਹੋਵੇ, ਉਦੋਂ ਉਹਨਾਂ ਨੂੰ ਲੱਗਦਾ ਕਿ ਉਹ ਚਿੱਟਾ ਵੇਚਦਾ। ਅੰਮ੍ਰਿਤ ਛਕਿਆ ਵਾਲਾ ਬੰਦਾ ਕਦੇ ਚਿੱਟਾ ਵੇਚ ਸਕਦਾ? ਤੁਸੀਂ ਆਪ ਦੱਸੋ।
ਕੱਲ ਦੀ ਕਾਰਵਾਈ
ਇਹਦੇ ਭਰਾ ਨੇ ਮਾਰਿਆ ਸੀਗਾ, ਸੋਟੀ ਮਾਰੀ ਇਹਦੇ ਭਰਾ ਨੇ, ਥੱਪੜ ਮਾਰੇ ਜਸ਼ਨ ਦੇ।
ਜਿਹੜੇ ਭਰਾ ਨੇ ਮਾਰਿਆ ਉਹਦੇ ਖਬਰ
ਸਾਨੂੰ ਉਹੀ ਸਰ ਕਾਰਵਾਈ ਚਾਹੀਦੀ ਆ।
ਇਹਦਾ ਡੈਡੀ ਨਾ ਕਹਿ
ਕੋਈ ਗੱਲ ਨਹੀਂ ਭੈਣੇ, ਪ੍ਰਸ਼ਾਸਨ ਨਾਲ ਆ, ਉਹਨੂੰ ਪਿਆਰ ਨਾਲ ਉਤਾਰੋ ਜੇ ਉਤਰਦਾ ਤਾਂ ਮਿਲ ਕੇ ਹੱਲ ਕੱਢੋ ਇਹ ਚੀਜ਼ ਦਾ।
ਸਾਰੇ ਦਾ ਡੈਡੀ ਕਹਿਣ ਗਿਆ, ਕਹਿੰਦਾ ਵੀ ਵੀਰੇ ਤੁਸੀਂ ਸੋਟੀ ਨਹੀਂ ਮਾਰਨੀ ਸੀ, ਜੇ ਕੋਈ ਗੱਲ ਸੀ ਮੈਨੂੰ ਘਰੇ ਆ ਕੇ ਦੱਸ ਦੇ। ਮੇਰਾ ਮੁੰਡਾ ਬੋਲਦਾ ਸੀ, ਉਹਨੂੰ ਆਂਦਾ ਬਾਈ ਤੂੰ ਜਾਂਦਾ ਰਹਿ, ਲੱਤਾਂ ਤੇਰੀਆਂ ਵੀ ਤੋੜ ਦਿਆਂਗੇ।
ਘਰੇ ਜਾ ਕੇ ਗਾਲਾਂ ਕੱਢ ਕੇ ਆਇਆ।
ਚਲੋ ਉਹ ਤਾਂ ਦੋਸ਼ ਤੁਸੀਂ ਕੁਛ ਲਾਈ ਜਾਓ ਕਿਸੇ ਦੇ।
ਸਰ, ਜਿਹੜੇ ਬੰਦੇ ਕੋਲੇ ਉਹ ਤਾਂ ਤੁਹਾਨੂੰ ਹਾਂ ਕਹਿਣਗੇ ਹੀ।
ਬਸ ਮੰਮੀ, ਕੋਈ ਚੱਕਰ ਨਹੀਂ ਸਰ, ਸਾਨੂੰ ਤਾਂ ਬਸ ਕਾਰਵਾਈ ਚਾਹੀਦੀ ਹੈ, ਸਾਨੂੰ ਤਾਂ ਬਣਦਾ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ ਸਾਨੂੰ ਤਾਂ।
ਚਲੋ ਗੁੱਡੇ ਦੇ ਸਾਨੂੰ ਤਾਰੋ ਕਰੀ। ਤੁਸੀਂ ਕਹੋ ਗੁੱਡੇ ਨੂੰ ਇਹ ਕਰੀ ਥੱਲੇ ਆ ਜਾ ਕਰ।
ਉਹ ਇਨਸਾਫ ਫੇਰ ਹੀ ਹੋਊਗਾ ਜੇ ਤੁਸੀਂ ਉਹਨੂੰ ਪਹਿਲਾਂ ਤਾਰੋਗੇ, ਫਿਰ ਅਸੀਂ ਇਹਨੂੰ ਤਾਰਦੇ ਆਂ। ਪਹਿਲਾਂ ਉਹਨੂੰ ਤਾਰੋ ਤੁਸੀਂ ਕਹਿ ਕੇ, ਇਹਨੂੰ ਵੀ ਤਾਰਾਂਗੇ, ਫਿਰ ਇਨਸਾਫ ਫੇਰ ਹੀ ਹੋਊਗਾ।
ਇੱਕ ਵਾਰੀ ਮੜਾ ਉਹਨੂੰ ਇੱਕ ਵਾਰੀ ਮੜਾ ਕਹੋ ਵੀ ਆ ਥੱਲੇ ਆ ਜਾ ਆਰਾਮ ਨਾਲ ਪਿਆਰ ਨਾਲ। ਨਹੀਂ, ਪਿਆਰ ਨਾਲ ਕਹਦੇ ਉਹਨੂੰ, ਕਹਿ ਦਿਓ ਤੁਸੀਂ ਮੜਾ ਫੋਨ ਲਾ ਕੇ ਵੀ ਆ ਜਾ ਭਾਈ ਥੱਲੇ ਤੂੰ।
ਦੋਨਾਂ ਨੂੰ ਤਾਰੋ,
ਫੋਨ ਫੋਨ ਲਾਓ ਜੀ ਉਹ ਮੁੰਡੇ ਨੂੰ।
ਉਹ ਕਹ ਥੱਲੇ ਆ ਜਾ, ਫਿਰ ਇਹ ਇਹ ਵੀ ਆ ਜਾਊ ਥੱਲੇ ਨੂੰ ਕੀ।
ਬਾਪੂ ਜੀ,
ਸਰਪੰਚ ਤਾਂ ਇੱਟਾਂ ਚੱਕਦਾ
ਫਿਰ ਨਿਆਂ ਹੋ ਜਾਊਗਾ ਸਾਰਾ ਸਾਰਾ ਕੁਝ।
ਓਏ ਇੱਟਾਂ ਕਿਸੇ ਕਿਹੜਾ ਸਰਪੰਚ ਹੈ ਇਹ ਤਾਰੇ ਉਤਰੂਗਾ ਫਿਰ
ਸਰਪੰਚ ਤਾਂ ਇੱਟਾਂ, ਉਹਦਾ ਇੱਟਾਂ ਚੱਕਦਾ
ਕੋਈ ਨਹੀਂ, ਆ ਜਾ ਅਸੀਂ ਮੀਡੀਅਮ ਵਾਲੇ ਲਿਆਉਣੇ।
ਉਤਰੂ ਕੋਈ ਨਹੀਂ ਉਤਰਨੇ, ਥੱਲੇ ਤਾਰਾਂਗੇ ਇਹਨੂੰ।
ਮੰਮੀ ਉਹਦੇ ਵਾਸਤੇ ਉਹਦਾ
ਬਾਪੂ ਜੀ, ਆ ਪਿਆਰ ਨਾਲ ਇਹਨਾਂ ਨੂੰ ਥੱਲੇ ਲਾਓ ਦੋਵਾਂ ਨੂੰ, ਨੁਕਸਾਨ ਨਾ ਹੋਵੇ ਕੋਈ,
ਨਹੀਂ, ਮੈਂ ਤਾਂ ਇਹ ਗੱਲ ਆ ਨਾ ਵੀ ਮੈਂ ਤਾਂ ਨਾ ਵੀ ਸਰ ਆ ਜਾਣ ਪਿਆਰ ਦੇ ਨਾਲ ਥੱਲੇ ਇਹ, ਉਹ ਬੈਠ ਕੇ ਗੱਲ ਹੋ ਜੂਗੀ ਸਾਰੀ। ਇਹ ਰੌਲਾ ਕਿਉਂ ਪਿਆ ਇੰਨਾ?
ਨੁਕਸਾਨ ਹੋ ਸਕਦਾ ਕਿਸੇ ਵੀ ਤਰ੍ਹਾਂ ਦਾ।
ਹਾਂ, ਇੰਨਾ ਕਿਸੇ ਵੀ ਪੰਚਾਇਤ ਨੇ ਰੌਲਾ ਨਹੀਂ ਪਾਇਆ, ਪਹਿਲੀ ਵਾਰ ਪਿਆ ਰੌਲਾ ਇਹ, ਇੰਨਾ ਰੌਲਾ ਨਹੀਂ ਪਿਆ ਕਿਸੇ ਨੇ ਪਾਇਆ ਸੀਗਾ।
ਜੀ ਤਾਂ ਬਾਪੂ ਸਰਪੰਚ ਸੁਲਝੇ ਆ, ਉਹਨਾਂ ਉਹਨਾਂ ਨੂੰ ਚਲੋ ਬੁਲਾ ਲਓ, ਉਹ ਉਹਨਾਂ ਦੀ ਕਾਫੀ ਉਮਰ ਹੈ,
ਹਾਂ ਹਾਂ ਨਹੀਂ ਪਹਿਲਾਂ ਉਹ ਨਹੀਂ, ਉਹ ਤਾਂ ਠੀਕ ਆ, ਫਿਰ ਮੁੰਡਾ ਵੀ ਉੱ- ਉੱਥੇ ਬੈਠਾ ਹੈ, ਉਹਨੂੰ ਧਿਆਨ ਨਾਲ ਦੇ ਨਾਲ ਉਹਨੂੰ ਬੁਲਾਇਆ ਜਾਵੇ, ਪਿਆਰ ਨਾਲ ਬੁਲਾਇਆ ਜਾਵੇ।
ਮੁੰਡਾ ਵੀ।
ਫੋਨ ਕਰਕੇ ਤੁਸੀਂ ਪੁਲਿਸ ਵਾਲੇ ਬੁਲਾ ਲੈਣ ਉਹਨੂੰ। ਉਹਦੀ ਮਾਂ ਹਾਂ, ਵਿਵਾਦ ਤਾਂ ਗ੍ਰਾਮ ਸਭਾ ਬੈਠੀ ਆ, ਅੱਜ ਵੀ ਬੈਠੀ ਸੀਗੀ।
ਅਸਲ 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 ਵਿਵਾਦ ਕੀ ਹੈ ਜੀ? ਅਸਲ ਵਿਵਾਦ ਕੀ ਹੈ? ਹਾਂਜੀ,
ਉਹਨਾਂ ਦੇ ਵਿੱਚ ਸੈਕਟਰੀ ਆਉਂਦਾ, ਉਹ ਪੁੱਛਦਾ ਵੀ ਮੈਂ ਆਹ ਆਹ ਮੇਰੇ ਕੋਲ ਕੋਈ ਕੰਮ ਆਏ ਆ, ਉਹਨਾਂ ਵਿੱਚੋਂ ਕਿਹੜਾ ਕਰਨਾ ਹੈ? ਜੀ ਜੀ ਹੈ ਉਹ ਸਾਰਿਆਂ ਨੇ ਦੱਸੇ, ਸਾਰਿਆਂ ਨੇ ਸਾਈਨ ਕਰਤੇ। ਅੱਜ ਵੀ ਅੱਜ ਵੀ ਅੱਜ ਅੱਜ ਹੁਣੇ ਆਇਆ ਉੱਥੋਂ ਮੈਂ, ਤੇ ਇੱਥੇ ਇਹਨਾਂ ਦੀ ਗ੍ਰਾਮ ਪ੍ਰੈਸ ਬੈਠੀ ਸੀ, ਉਹਦੇ ਵਿੱਚ ਮੁੰਡਾ ਕੋਈ ਬੋਲਿਆ ਹੋਣਾ ਜਾਂ ਨਹੀਂ ਬੋਲਣਾ, ਮੈਂ ਤਾਂ ਉਹਦੇ ਵਿੱਚ ਨਹੀਂ ਸੀਗਾ, ਕੋਈ ਮੈਂ ਇੱਧਰ ਜਾਣਾ ਹੁੰਦਾ, ਕੋਈ ਸਰਪੰਚ ਸਾਡਾ ਇੱਧਰਲੇ ਪਾਸੇ ਵਾਲਾ, ਇਹ ਇਹਨਾਂ ਦੀ ਉਧਰ ਸੀਗੀ, ਉਹਦੇ ਵਿੱਚ ਕੋਈ ਮਾੜਾ ਮੋਟਾ ਮੁੰਡਾ ਬੋਲਿਆ ਹੋਣਾ, ਫਿਰ ਕੀ ਹੈ, ਚੱਲ ਜੇ ਗੱਲਬਾਤ ਹੋ ਵੀ ਗਈ ਹੈ ਤਾਂ ਉਹਦੇ ਬਾਅਦ ਹੋ ਜਾਊਗਾ, ਫੈਸਲਾ ਹੋ ਜਾਊਗਾ।
ਜਿਹੜਾ ਮੁੰਡਾ ਬੋਲਿਆ ਸੀ ਉਹੀ ਉੱਪਰ ਚੜਿਆ?
ਉਹ ਉੱਪਰ ਬੈਠਾ ਹਾਂ, ਉਹ ਬੈਠਾ ਹਾਂ, ਉਹ ਉਹੀ ਬੈਠਾ, ਉਹੀ ਬੈਠਾ ਹਾਂ, ਉਹੀ ਉੱਪਰ ਬੈਠਾ ਹੈ। ਕੋਈ ਕੋਈ ਵੱਡੀ ਗੱਲ ਨਹੀਂ ਕਿ ਇਹ ਇਹਦਾ ਫੈਸਲਾ ਹੋ ਜਾਣਾ ਇਹਦਾ।
ਇਹ ਇਹ ਬਾਪੂ ਜੀ, ਸਰਪੰਚ ਸਾਹਿਬ ਤੇ ਦੋਵੇਂ ਆਮ ਆਦਮੀ ਪਾਰਟੀ ਦੇ ਵਰਕਰ ਆ?
ਇਹ ਹੈ ਦੋਨੇ ਆਮ ਆਦਮੀ ਪਾ- ਪਾਰਟੀ ਦੇ, ਪਰ ਇਹ ਹੁਣ ਕੰਮ ਇਹ ਕਿਸੇ ਦੀ ਧਿਰ ਦਾ ਨਹੀਂ ਹੈ, ਵੈਸੇ ਸਾਰੇ ਪਿੰਡ ਦਾ ਕੰਮ ਵਧੀਆ ਧਿਆਨ ਨਾਲ ਕਰਦਾ ਇਹ।
ਵੀਰ ਬਣ ਕੇ ਇਹਨਾਂ ਨੂੰ ਪਿਆਰ ਨਾਲ ਲਾਓ ਥੱਲੇ।
ਹਾਂ, ਨਹੀਂ, ਸਹੀ ਗੱਲ ਹੈ।
ਕੋਸ਼ਿਸ਼ ਕਰੋ।